ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਨੂੰ ਘਬਰਾਉਣ ਦੀ ਲੋੜ ਨਹੀਂ। ਜਿਵੇਂ ਕਿ ਤੁਸੀਂ ਅੱਜ ਨਿਊਜ਼ ਸੁਣ ਹੀ ਚੁੱਕੇ ਜੇ ਕਿ ਕੈਨੇਡਾ ਦੀ ਸਰਕਾਰ ਨੇ ਖਾਨਾ ਪੂਰਤੀ ਪੂਰੀ ਕੀਤੀ ਹੈ ਕਿ 6 ਮਹੀਨੇ ਲਈ ਵੱਖ-ਵੱਖ ਦੇਸ਼ਾਂ ਤੋਂ ਜਾਣ ਵਾਲੇ ਵਿਦਿਆਰਥੀਆਂ ਦੇ ਉੱਤੇ ਕੁਝ ਐਕਸਟੈਂਟ ਤੱਕ ਬੈਨ ਲਾਇਆ। ਪਰ ਤੁਹਾਨੂੰ ਇਸ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ। ਪਹਿਲੀ ਗੱਲ ਤਾਂ ਇਹ ਸਮਝ ਲਈ ਜਾਵੇ, ਇਹ ਬੈਨ ਤੁਹਾਡੇ ਫਾਇਦੇ ਲਈ ਹੈ ਜਾਂ ਨੁਕਸਾਨ ਲਈ ਹੈ, ਕਿਉਂਕਿ ਮੈਂ ਕੈਨੇਡਾ 'ਚ 18 ਸਾਲ ਕੰਮ ਕਰ ਚੁੱਕਾ ਹਾਂ। ਮੇਰੇ ਮੁਤਾਬਕ ਇਹ ਤੁਹਾਡੇ ਲਾਭ ਲਈ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਪੰਜਾਬ ਵਿੱਚ ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬੀ ਵਿਦਿਆਰਥੀ ਉੱਥੇ ਜਾ ਕੇ ਕੋਈ ਕੰਮ ਕਰਦੇ ਨਹੀਂ। ਕਦੀ ਕਿਸੇ ਜਗ੍ਹਾ ਤੇ ਉਹਨਾਂ ਦਾ ਧਰਨਾ ਲੱਗ ਜਾਂਦਾ, ਕਦੀ ਕਿਸੇ ਜਗ੍ਹਾ ਧਰਨਾ ਲੱਗ ਜਾਂਦਾ, ਜਿਹਦੇ ਕਰਕੇ ਕੈਨੇਡਾ ਦੇ ਲੋਕ ਵੀ ਤੰਗ ਆ ਚੁੱਕੇ ਨੇ ਤੇ ਉੱਥੋਂ ਦੇ ਇੰਟਰਨੈਸ਼ਨਲ ਸਟੂਡੈਂਟ ਵੀ ਤੰਗ ਆ ਚੁੱਕੇ ਹਨ। ਇਹ ਚਾਰ ਕਾਰਨਾਂ ਕਰਕੇ ਇਹ ਰਿਸਟ੍ਰਿਕਸ਼ਨ ਲਾਈ ਗਈ ਹੈ। ਨੰਬਰ 1 ਦੇਖੋ ਕੀ ਹੈ, ਇਹ ਸਿਰਫ 6 ਮਹੀਨੇ ਲਈ ਕੀਤਾ ਗਿਆ ਹੈ ਤੇ ਤੁਸੀਂ ਫਿਰ ਵੀ ਸਤੰਬਰ ਇਨਟੇਕ ਲੈ ਸਕੋਗੇ ਜੇ ਤੁਸੀਂ ਯੋਗਤਾਵਾਂ ਪੂਰੀਆਂ ਕਰਦੇ ਹੋਵੋਗੇ, ਕਿਉਂਕਿ ਜਨਵਰੀ ਚੱਲ ਰਹੀ ਹੈ। ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੂਨ ਤੱਕ ਸਿਰਫ ਰਿਸਟ੍ਰਿਕਸ਼ਨ ਹੈ। ਜੇਕਰ ਤੁਸੀਂ ਜੁਲਾਈ ਵਿੱਚ ਵੀ ਆਪਦਾ ਫਾਰਮ ਭਰੋਗੇ, ਸਟਿਲ ਤੁਸੀਂ ਸਤੰਬਰ ਇਨਟੇਕ ਲਈ ਜਾ ਸਕਦੇ ਹੋਵੋਗੇ। ਦੂਜਾ ਕੀ ਹੈ ਕਿ ਹਾਲ ਦੀ ਘੜੀ ਉੱਥੇ 20 ਲੱਖ ਵਰਕ ਪਰਮਿਟ ਹੋਲਡਰ, ਇੰਟਰਨੈਸ਼ਨਲ ਵਿਦਿਆਰਥੀ ਤੇ ਭਾਰਤ ਤੋਂ ਗਏ ਹੋਏ ਵਿਜ਼ਟਰ ਵੀਜ਼ੇ ਤੇ ਲੋਕ ਅਵੇਲੇਬਲ ਨੇ ਔਰ ਉੱਥੇ ਨੌਕਰੀ ਨਹੀਂ ਮਿਲ ਪਾ ਰਹੀ। ਦੇਖੋ ਕੀ ਹੈ ਕਿ ਜਦ ਕੋਈ ਭਾਰਤ ਤੋਂ ਉੱਥੇ ਕੋਈ ਲੜਕਾ ਜਾਂ ਲੜਕੀ ਜਾਂਦੇ ਨੇ, ਉਹਦਾ ਕੋਈ ਉੱਥੋਂ ਦੀ ਸਰਕਾਰ ਤੇ ਵਿੱਤੀ ਬੋਝ ਨਹੀਂ ਪੈਂਦਾ, ਪਰ ਜਿਹੜੇ ਲੋਕ ਉਹਨਾਂ ਦੇ ਕੈਨੇਡਾ ਦੇ ਮੂਲ ਨਿਵਾਸੀ ਨੇ, ਉਹਨਾਂ ਨੂੰ ਘਰ ਬੈਠਿਆਂ ਨੂੰ ਤਨਖਾਹ ਦੇਣੀ ਪੈਂਦੀ ਹੈ ਜਦੋਂ ਉਹਨਾਂ ਨੂੰ ਨੌਕਰੀ ਨਾ ਮਿਲਦੀ ਹੋਵੇ। ਇਸ ਕਰਕੇ ਤਾਂ ਕਿ ਉਹਨਾਂ ਨੂੰ ਨੌਕਰੀ ਦਿੱਤੀ ਜਾ ਸਕੇ, ਇਸ ਕਰਕੇ ਇਹ ਲਿਮਿਟੇਸ਼ਨ ਲਾਈ ਗਈ ਹੈ। ਤੀਜਾ ਕੀ ਹੈ ਕਿ ਉੱਥੇ ਉਚਿਤ ਰਿਹਾਇਸ਼ ਅਵੇਲੇਬਲ ਨਹੀਂ ਹੈ। ਮਕਾਨਾਂ ਦੀ ਕੀਮਤ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਈਵਨ ਲੋਕਲ ਲੋਕ ਵੀ ਉਸ ਨੂੰ ਲੈਣ ਤੋਂ ਅਸਮਰੱਥ ਨੇ। ਚੌਥਾ ਕੀ ਹੈ ਕਿ ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਉੱਥੋਂ ਦੀ ਫੈਡਰਲ ਗਵਰਨਮੈਂਟ ਦੇ ਨਾਲ ਕੋਆਪਰੇਟ ਨਹੀਂ ਕਰਦੀਆਂ, ਕਿਉਂਕਿ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ, ਇਹ ਸਟੇਟ ਗਵਰਨਮੈਂਟ ਦੇ ਅਧਿਕਾਰ ਥੱਲੇ ਹੈ। ਵੀਜ਼ਾ ਦੇਣ ਦਾ ਜਿਹੜੀ ਪ੍ਰਣਾਲੀ ਹੈ, ਉਹ ਸੈਂਟਰਲ ਗਵਰਨਮੈਂਟ ਦੇ ਅਧੀਨ ਆਉਂਦੀ ਹੈ। ਜਿਹੜੀ ਇਨਫੋਰਮੇਸ਼ਨ ਫੈਡਰਲ ਗਵਰਨਮੈਂਟ, ਜਿਹਨੂੰ ਕਿ ਭਾਰਤੀ ਸੈਂਟਰਲ ਗਵਰਨਮੈਂਟ ਕਿਹਾ ਜਾਂਦਾ ਹੈ, ਜਿਹੜੀ ਇਨਫੋਰਮੇਸ਼ਨ ਉਹ ਮੰਗਦੇ ਨੇ, ਉਹ ਸਟੇਟ ਗਵਰਨਮੈਂਟ ਵੱਲੋਂ ਨਹੀਂ ਦਿੱਤੀ ਜਾਂਦੀ। ਇਸ ਕਰਕੇ ਅੱਜ ਤੋਂ ਕੈਨੇਡਾ ਦੀ ਸਰਕਾਰ ਨੇ ਜਿਹੜੇ ਵੀ ਪ੍ਰਾਈਵੇਟ ਕਾਲਜਸ ਉੱਥੇ ਸੀਗੇ ਕੈਨੇਡਾ ਵਿੱਚ, ਉਹਨਾਂ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦਾ ਦਾਖਲਾ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਬਹੁਤ ਸਾਰੇ ਭਾਰਤ ਦੇ ਇਮੀਗ੍ਰੇਸ਼ਨ ਕੰਸਲਟੈਂਟਸ ਨੇ ਇੰਨਾ ਕੁ ਪੈਸਾ ਕਮਾਇਆ ਕਿ ਉਹਨਾਂ ਨੇ ਕੈਨੇਡਾ 'ਚ ਜਾ ਕੇ ਆਪਦੇ ਆਪਦੇ ਪ੍ਰਾਈਵੇਟ ਕਾਲਜ ਖੋਲ੍ਹ ਲਏ। ਉਹ ਕੀ ਕਰਦੇ ਸੀ ਕਿ ਤੁਹਾਨੂੰ ਦਾਖਲਾ ਦੇ ਕੇ ਪ੍ਰਾਈਵੇਟ ਕਾਲਜ ਵਿੱਚ ਕੈਨੇਡਾ ਲੈ ਜਾਂਦੇ ਸੀ, ਜਿੱਥੇ ਕਿ ਤੁਹਾਨੂੰ ਕੰਮ ਕਰਨਾ ਅਲਾਊਡ ਨਹੀਂ ਸੀਗਾ, ਪਰ ਤੁਸੀਂ ਕੈਸ਼ ਵਿੱਚ ਕੰਮ ਕਰਨੋਂ ਹਟਦੇ ਨਹੀਂ ਸੀ। ਜੇਕਰ ਤੁਸੀਂ ਕੈਸ਼ ਵਿੱਚ ਕੰਮ ਕਰੋਗੇ ਤਾਂ ਉੱਥੋਂ ਦੀ ਸਰਕਾਰ ਨੂੰ ਟੈਕਸ ਨਹੀਂ ਮਿਲਦਾ ਸੀ ਔਰ ਉਹੀ ਏਜੰਟ 6 ਮਹੀਨੇ ਬਾਅਦ ਤੁਹਾਡਾ ਦਾਖਲਾ ਸਰਕਾਰੀ ਕਾਲਜ ਵਿੱਚ ਕਰਾ ਦਿੰਦੇ ਸੀ। ਤੇ ਬਹੁਤ ਸਾਰੇ ਜਿਹੜੇ ਸਰਟੀਫਿਕੇਟ ਸੀਗੇ ਆਈਲੈਟ ਦੇ, ਉਹ ਵੀ ਜਾਅਲੀ ਪਾਏ ਗਏ ਤੇ ਬਹੁਤ ਸਾਰੇ ਜਿਹੜੇ ਲੈਟਰ ਆਫ ਇਨਵੀਟੇਸ਼ਨ ਹੁੰਦੇ ਆ ਵੱਖ-ਵੱਖ ਕਾਲਜ ਤੇ ਯੂਨੀਵਰਸਿਟੀ ਵੱਲੋਂ, ਉਹ ਵੀ ਬੋਗਸ ਪਾਏ ਗਏ। ਇਸ ਕਰਕੇ ਇਸ ਸਿਸਟਮ ਨੂੰ ਸਟ੍ਰੀਮਲਾਈਨ ਕਰਨ ਦੇ ਵਾਸਤੇ ਉਹਨਾਂ ਨੇ ਇਹ ਹਾਲ ਦੀ ਘੜੀ ਲਿਮਿਟੇਸ਼ਨ ਲਗਾਈ ਹੈ। ਹੁਣ ਤੁਸੀਂ ਕੀ ਕਰੀਏ, ਤੁਸੀਂ ਕੀ ਕਰ ਸਕਦੇ ਹੋ? ਦੇਖੋ, ਫਸਟ ਆਫ ਆਲ ਤਾਂ ਭਾਰਤ ਇੱਕ ਬਹੁਤ ਚੰਗਾ ਦੇਸ਼ ਹੈ। ਇੱਥੇ ਤੁਹਾਨੂੰ ਸਰਕਾਰੀ, ਗੈਰ ਸਰਕਾਰੀ ਨੌਕਰੀ ਮਿਲ ਸਕਦੀ ਹੈ ਤੇ ਤੁਸੀਂ ਇੱਥੇ ਆਪਦਾ ਫਿਊਚਰ ਚੰਗਾ ਸਪੈਂਡ ਕਰੋਗੇ। ਕੈਨੇਡਾ ਵਿੱਚ ਤਾਂ ਡਾਲਰ ਕਮਾਓ, ਘਰ ਆ ਕੇ ਸੋ ਜਾਓ, ਆਹੀ ਕੰਮ ਹੁੰਦਾ ਹੈ। ਪਰ ਮੈਂ ਤੁਹਾਨੂੰ ਦੱਸਦਾ ਕਿ ਜੇਕਰ ਫਿਰ ਵੀ ਤੁਹਾਡੇ ਦਿਮਾਗ 'ਚ ਕੈਨੇਡਾ ਜਾਣਾ ਹੀ ਹੈ, ਤਾਂ ਤੁਸੀਂ ਇਹਦੇ ਵਿਚਕਾਰ ਫ੍ਰੈਂਚ ਭਾਸ਼ਾ 'ਚ ਦਾਖਲਾ ਲੈ ਸਕਦੇ ਜੀ, ਕਿਉਂਕਿ ਕੈਨੇਡਾ ਦੇ ਕਾਨੂੰਨ, ਪ੍ਰੈਜ਼ੈਂਟਲੀ ਕਾਨੂੰਨ ਮੁਤਾਬਕ ਜਿਹੜੇ ਬੰਦੇ ਨੇ ਜਾਂ ਲੜਕੇ ਜਾਂ ਲੜਕੀ ਨੇ ਫ੍ਰੈਂਚ ਭਾਸ਼ਾ ਦਾ ਐਗਜ਼ਾਮ ਪਾਸ ਕੀਤਾ ਹੈ, ਉਹਦੇ ਤੇ ਕੋਈ ਅਪਰ ਲਿਮਿਟ ਨਹੀਂ, ਰਿਸਟ੍ਰਿਕਸ਼ਨ ਨਹੀਂ ਹੈ। ਤਾਂ ਚਾਹੇ ਤੁਸੀਂ ਉਹਨਾਂ ਦੇ ਕੋਟੇ ਤੋਂ ਵੀ ਵੱਧ ਹੋ ਜਾਓ, ਸਟਿਲ ਤੁਹਾਨੂੰ ਉਹ ਅਸੈਪਟ ਕਰਨਗੇ। ਨੰਬਰ ਦੂਜਾ ਕੀ ਹੈ ਕਿ ਤੁਸੀਂ ਕਿਸੇ ਵੀ ITI ਦੇ ਵਿਚਕਾਰ 1 ਸਾਲ ਦਾ ਕੋਰਸ ਕਰ ਸਕਦੇ ਜੀ। ਤੀਜਾ ਕੀ ਹੈ ਕਿ diploma in electrical, electronic, civil ਜਾਂ ਮਕੈਨੀਕਲ ਵਿੱਚ ਤੁਸੀਂ ਡਿਪਲੋਮਾ ਕਰ ਸਕਦੇ ਜੀ। ਨਰਸਿੰਗ ਦਾ ਕੋਰਸ ਕਰ ਸਕਦੇ ਜੀ। ਮੈਡੀਕਲ ਲੈਬ ਟੈਕਨੀਸ਼ੀਅਨ ਦਾ ਕੋਰਸ ਕਰ ਸਕਦੇ ਜੀ। ECG technician, ਆਪਥੈਲਮਿਕ ਟੈਕਨੀਸ਼ੀਅਨ, ਜਿਹੜੇ ਕਿ ਚਸ਼ਮੇ ਬਣਾਉਣ ਦਾ ਕੰਮ ਕਰਦੇ ਨੇ, ਪਾਇਲਟ ਦੀ ਟ੍ਰੇਨਿੰਗ ਲੈ ਸਕਦੇ ਜੀ। ਏਅਰ ਹੋਸਟੈਸ ਦਾ ਕੋਰਸ ਕਰ ਸਕਦੇ ਜੀ। ਕੇਅਰ ਗਿਵਰ ਦਾ ਕੋਰਸ ਕਰ ਸਕਦੇ ਜੀ। ਪਰ ਜੇਕਰ ਤੁਸੀਂ, ਕਿਉਂ ਕਰਨਾ ਪਵੇਗਾ ਤੁਹਾਨੂੰ ਇਹ? ਕਿਉਂਕਿ ਜਦ ਤੁਸੀਂ ਪਹਿਲੇ ਕੈਨੇਡਾ ਵਿੱਚ ਦੋ ਜਾਂ ਕਿਸੇ ਵੀ ਦੇਸ਼ ਵਿੱਚ ਤੁਸੀਂ ਪੜ੍ਹਨ ਲਈ ਜਾਂਦੇ ਜੀ, ਤਾਂ ਜਦ ਤੱਕ ਤੁਸੀਂ ਉਹ ਕੋਰਸ ਨਹੀਂ ਪਾਸ ਕਰ ਲੈਂਦੇ, ਤੁਹਾਨੂੰ ਸਰਵਾਈਵਲ ਜੌਬ ਕਰਨੀ ਪੈਂਦੀ ਹੈ। ਸਰਵਾਈਵਲ ਜੌਬ ਤੁਸੀਂ ਤਾਂ ਹੀ ਕਰ ਪਾਓਗੇ ਜੇ ਤੁਹਾਨੂੰ ਕਿਸੇ ਨਾ ਕਿਸੇ ਚੀਜ਼ ਦਾ ਗਿਆਨ ਹੋਵੇ। ਗਿਆਨ, ਦੇਖੋ, ਕੈਨੇਡਾ ਹਰ ਇੱਕ ਇਨਸਾਨ ਜਾ ਸਕਦਾ ਹੈ, ਪਰ ਉੱਥੇ ਜਾ ਕੇ ਕਾਮਯਾਬ ਉਹੀ ਹੋ ਸਕਦਾ ਹੈ ਜਿਹਨੂੰ ਕੋਈ ਨਾ ਕੋਈ ਸਕਿੱਲ ਦਾ ਕੰਮ ਆਉਂਦਾ ਹੋਵੇ। ਔਰ ਇਹ ਕੰਮ ਤੁਸੀਂ ਕਿਸੇ ਵੀ ਸਕਿੱਲ ਸੈਂਟਰ ਤੋਂ, ITI ਤੋਂ, ਡਿਪਲੋਮਾ ਕਾਲਜਸ ਤੋਂ ਲੈ ਸਕਦੇ ਜੀ ਔਰ ਤੁਹਾਨੂੰ ਇਹ ਕੰਮ ਕਰ ਲੈਣਾ ਚਾਹੀਦਾ ਹੈ। ਇਹਦੇ ਨਾਲ ਤੁਹਾਡੇ ਚਾਂਸਸ ਕੈਨੇਡਾ 'ਚ ਜਾ ਕੇ ਪੱਕੇ ਹੋਣ ਦੇ, ਘੱਟ ਖਰਚੇ ਤੇ ਵੱਧ ਕਮਾਈ ਕਰਨ ਦੇ ਜ਼ਿਆਦਾ ਹੋਣਗੇ, ਤੁਹਾਨੂੰ ਇਹਦਾ ਲਾਭ ਹੋਏਗਾ। ਹੋਰ ਜਾਣਕਾਰੀ ਵਾਸਤੇ ਤੁਸੀਂ ਸਾਡੇ ਨਾਲ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਮੰਡੇ ਟੂ ਫਰਾਈਡੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਲੈ ਸਕਦੇ ਹੋ। Thank you very much, stay connected with us.